ਨਗਰ ਕੌਂਸਲ ਗੁਰਾਇਆਂ ਵਿਖੇ ਗਣਤੰਤਰ ਦਿਵਸ ਮਨਾਇਆ ਗਿਆ। ਪ੍ਰਧਾਨ ਹਰਮੇਸ਼ ਲਾਲ ਦੇ ਗਲ 'ਚ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਗਣਤੰਤਰ ਦਿਵਸ ਤੇ ਝੰਡਾ ਲਹਿਰਾਉਣ ਦੀ ਰਸਮ ਪ੍ਰਧਾਨ ਹਰਮੇਸ਼ ਲਾਲ ਨੇ ਅਦਾ ਕੀਤੀ। ਥਾਣਾ ਗੁਰਾਇਆਂ ਦੀ ਪੁਲਿਸ ਵੱਲੋਂ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ ਗਈ। ਪ੍ਰਧਾਨ ਹਰਮੇਸ਼ ਲਾਲ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਬਿੱਲਾ ਤੇ ਵਾਈਸ ਪ੍ਰਧਾਨ ਰਾਹੁਲ ਪੁੰਜ ਵੱਲੋਂ ਗਣਤੰਤਰ ਦਿਵਸ ਦੀਆਂ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੱਤੀਆਂ ਗਈਆਂ। ਇਸ ਮੌਕੇ ਚੇਅਰਮੈਨ ਰੋਸ਼ਨ ਲਾਲ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਰਜਨੀ ਗਾਬਾ, ਕੌਂਸਲਰ ਬਲਵਿੰਦਰ ਹੀਰ ਕਸ਼ਿਸ਼, ਕੌਂਸਲਰ ਪ੍ਰਵੀਨ ਕੁਮਾਰੀ, ਕੌਂਸਲਰ ਰਿਸ਼ੂ ਕੌਸ਼ਲ, ਕੌਂਸਲਰ ਜਸਵੀਰ ਰਾਜੂ, ਕੌਂਸਲਰ ਅੰਜੂ ਅਟਵਾਲ, ਕੌਂਸਲਰ ਕੰਚਨ ਬਾਲਾ, ਕੌਂਸਲਰ ਜਤਿਨ ਸ਼ਰਮਾ, ਸੰਜੀਵ ਹੀਰ, ਸੰਨੀ ਮਨੋਤਾ, ਗੁਰਮੇਸ਼ ਗਾਬਾ, ਗੁਰਵਿੰਦਰ ਨੋਰਾ ਤੋਂ ਇਲਾਵਾ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਾਰੇ ਹੀ ਦੇਸ਼ ਦੇ ਵਿੱਚ 26 ਜਨਵਰੀ, ਜੋ ਕਿ ਸਾਡਾ ਗਣਤੰਤਰ ਦਿਵਸ ਹੈ 76ਵਾਂ, ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਭਾਰਤ ਦੇ ਰਾਸ਼ਟਰਪਤੀ ਨੂੰ ਸਪੁਰਦ ਕੀਤਾ ਸੀ ਔਰ ਇਸ ਦਿਨ ਹੀ ਲਾਗੂ ਕੀਤਾ ਗਿਆ। ਇਸ ਦਿਨ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਦੀ ਕੁਰਬਾਨੀ ਦੇ ਸਦਕਾ ਅੱਜ ਸਾਨੂੰ ਇਹ 15 ਅਗਸਤ 1947 ਨੂੰ ਆਜ਼ਾਦੀ ਮਿਲੀ ਸੀ ਤੇ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ। ਅੱਜ ਇਹ ਹੋਰ ਵੀ ਵਿਸ਼ੇਸ਼ ਤੌਰ ਤੇ ਹੋ ਜਾਂਦਾ ਦਿਨ, ਜਦੋਂ ਸਾਰੇ ਹੀ ਭਾਈਚਾਰੇ ਰਲ ਮਿਲ ਕੇ ਇਸ ਨੂੰ ਮਨਾਉਂਦੇ ਹਨ। ਨਗਰ ਕੌਂਸਲ ਗੁਰਾਇਆਂ ਦੇ ਵਿੱਚ ਅੱਜ ਇਹ ਵਿਸ਼ੇਸ਼ ਤੌਰ ਤੇ ਮਨਾਇਆ ਗਿਆ। ਮੈਂ ਆਪਣੇ ਸਾਥੀਆਂ ਦੇ ਨਾਲ ਔਰ ਸਾਡੇ ਸਫਾਈ ਸੇਵਕ ਸਟਾਫ ਮੈਂਬਰਾਂ ਨੂੰ ਬਹੁਤ ਹੀ ਮੁਬਾਰਕਾਂ ਦਿੰਦਾ ਹਾਂ ਇਸ ਪਵਿੱਤਰ ਦਿਹਾੜੇ ਤੇ। ਔਰ ਇਹ ਮੈਂ ਪ੍ਰਣ ਕਰਦਾ ਹਾਂ ਔਰ ਇਹ ਬੇਨਤੀ ਵੀ ਕਰਦਾ ਹਾਂ ਆਪਣੇ ਸਾਥੀਆਂ ਨੂੰ ਕਿ ਆਪਣੇ ਜਿੱਥੇ ਜਿੱਥੇ ਆਪਣੇ ਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ, ਉੱਥੇ ਉੱਥੇ ਸਾਡੇ ਕਰਤੱਵ ਵੀ ਬਣਦੇ, ਆਪਾਂ ਉਹਨਾਂ ਦੀ ਪਾਲਣਾ ਕਰਦੇ ਹੋਏ ਲੋਕ ਸੇਵਾ ਲਈ ਜੋ ਸਾਨੂੰ ਚੁਣਿਆ ਗਿਆ ਹੈ, ਅਸੀਂ ਉਸ ਤੇ ਖਰੇ ਉਤਰੀਏ।
ਪੂਰੇ ਭਾਰਤ ਦੇਸ਼ ਦੇ ਵਿੱਚ 26 ਜਨਵਰੀ ਮਨਾਈ ਜਾ ਰਹੀ ਹੈ ਔਰ ਇਸੇ ਤਰ੍ਹਾਂ ਹੀ ਅੱਜ ਗੁਰਾਇਆ ਦੇ ਨਗਰ ਕੌਂਸਲ ਦੇ ਵਿੱਚ ਸਾਡੇ ਪ੍ਰਧਾਨ ਜੀ ਔਰ ਸਮੂਹ ਨਗਰ ਕੌਂਸਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਵੱਲੋਂ 26 ਜਨਵਰੀ ਮਨਾਈ ਜਾ ਰਹੀ ਹੈ ਔਰ ਰਾਸ਼ਟਰੀ ਝੰਡਾ ਜਿਹੜਾ ਫਹਿਰਾਇਆ ਗਿਆ। ਔਰ ਮੈਂ ਸਮੂਹ ਸਟਾਫ ਔਰ ਗੁਰਾਇਆ ਦੇ ਜਿੰਨੇ ਵੀ ਸਾਡੇ ਨਗਰ ਕੌਂਸਲ ਸਟਾਫ ਹੈ ਜਾਂ ਪੂਰੇ ਦੇਸ਼ ਵਾਸੀ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ 26 ਜਨਵਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ, ਕਿਉਂਕਿ ਅੱਜ ਦੇ ਦਿਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇਹ ਜਿਹੜਾ ਸੰਵਿਧਾਨ ਹੈ 1950 ਦੇ ਵਿੱਚ ਲਿਖ ਕੇ ਜਿਹੜਾ ਇਹ ਰਾਸ਼ਟਰਪਤੀ ਨੂੰ ਸੌਂਪਿਆ ਸੀ ਔਰ ਅੱਜ ਉਸੇ ਸਬੰਧ ਦੇ ਵਿੱਚ ਵੀ ਇਹ 26 ਜਨਵਰੀ ਜਿਹੜੀ ਹੈ ਮਨਾਈ ਜਾ ਰਹੀ ਹੈ। ਔਰ ਮੈਂ ਫਿਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਮੈਂ ਰਾਹੁਲ ਪੁੰਜ, ਵਾਈਸ ਪ੍ਰੈਜ਼ੀਡੈਂਟ ਨਗਰ ਕੌਂਸਲ ਗੁਰਾਇਆ। ਉਹ ਅੱਜ ਦੇ ਦਿਨ ਜਿੱਥੇ ਮੈਂ ਸਾਰੇ ਦੇਸ਼ ਨੂੰ ਵਧਾਈ ਦਿੰਦਾ ਹਾਂ, ਉੱਥੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ 26 ਜਨਵਰੀ ਦੀਆਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਦੇ ਦਿਨ ਸਾਡਾ ਜਿਹੜਾ ਹੈਗਾ ਸੰਵਿਧਾਨ ਜਿਹੜਾ ਸੀ ਲਾਗੂ ਹੋਇਆ ਹੈ ਤੇ ਸੋ ਅੱਜ ਅਸੀਂ ਗੁਰਾਇਆਂ ਦੀ ਨਗਰ ਕੌਂਸਲ ਦੇ ਵਿੱਚ ਜਿਹੜਾ ਹੈਗਾ ਝੰਡੇ ਦੀ ਜਿਹੜੀ ਰਸਮ ਹੈਗੀ ਆ, ਉਹ ਅਦਾਇਗੀ ਕੀਤੀ ਆ। ਸਾਡੇ ਪ੍ਰਧਾਨ ਜੀ ਹਰਮੇਸ਼ ਲਾਲ ਮੇਚੀ ਜੀ ਤੇ ਸਾਡੀ ਜਿਹੜੀ ਸਮੁੱਚੀ ਟੀਮ ਹੈਗੀ ਆ, ਉਹ ਇੱਥੇ ਨਗਰ ਕੌਂਸਲ ਪਹੁੰਚੀ ਹੈਗੀ ਆ ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਸਾਡੀ ਨਗਰ ਕੌਂਸਲ ਦੀ ਜਿਹੜੀ ਸਮੂਹ ਟੀਮ ਹੈਗੀ ਆ। ਤੇ ਇੱਕ ਵਾਰੀ ਫਿਰ ਤੋਂ ਮੈਂ ਜਿੱਥੇ ਪੂਰੇ ਦੇਸ਼ ਨੂੰ ਵਧਾਈਆਂ ਦਿੰਦਾ ਅੱਜ ਦੇ ਦਿਨ ਦੀਆਂ, ਤੇ ਉੱਥੇ ਮੈਂ ਆਪਣੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਦਿੰਦਾ। ਧੰਨਵਾਦ।